ਬਲਾਤਕਾਰ ਕਰਕੇ, ਕਤਲ ਕਰਕੇ ਜੇਲ੍ਹ 'ਚ ਵੀ ਜਾਂਦਾ ਤੇ ਗਿਆਰ੍ਹਵੀਂ ਵਾਰੀ ਜਿਹੜਾ ਵਾ ਉਹ ਪੈਰੋਲ ਤੇ ਵੀ ਆਉਂਦਾ। ਇੱਕ ਪਾਸੇ ਸਾਡੇ ਉਹ ਬੰਦੀ ਸਿੰਘ ਹੈ ਜਿਨ੍ਹਾਂ ਦੀ ਧੀ ਦੇ ਵਿਆਹ ਦੇ ਉੱਤੇ ਜੇ ਉਹਨੂੰ ਪੈਰੋਲ ਮਿਲਦੀ ਹੈ ਤੇ ਉਹ ਸਿਰਫ ਕੁਝ ਘੰਟਿਆਂ ਦੀ, ਸੌਦੇ ਸਾਧ ਵਰਗੇ। ਇਹ ਇਹਦੇ ਪਿੱਛੇ ਜਿਹੜੀ ਸਿਆਸਤ ਕੰਮ ਕਰ ਰਹੀ ਆ, ਉਹ ਸਿਆਸਤ ਚੰਗੀ ਨਹੀਂ ਆ। ਉਹ ਨਾ ਤੇ ਸਿੱਖਾਂ ਲਈ ਚੰਗੀ ਆ, ਨਾ ਉਹ ਮੁਸਲਮਾਨਾਂ ਲਈ ਚੰਗੀ ਤੇ ਨਾ ਉਹ ਹਿੰਦੂਆਂ ਲਈ ਚੰਗੀ ਆ। ਉਹ ਪੂਰੇ ਭਾਰਤ ਲਈ ਜਿਹੜੀ ਆ ਬੜੀ ਘਾਤਕ ਸਿਆਸਤ ਕਰ ਰਹੇ ਆ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਆਉਣੀਆਂ, ਇਹ ਉਹਦਾ ਵੱਡਾ ਨਤੀਜਾ ਵਾ, ਜਿਹੜਾ ਬਾਬੇ ਸਾਧ ਨੂੰ, ਜਿਹੜਾ ਬਾਬਾ ਨਹੀਂ ਕਹਿ ਸਕਦੇ, ਸੌਦੇ ਸਾਧ ਨੂੰ ਜਿਹੜਾ ਵਾ ਉਹ ਬਾਹਰ ਲੈ ਕੇ ਆ ਰਹੇ ਆ, ਕਿਉਂਕਿ ਉਹਨਾਂ ਨੇ ਆਪਣੀ ਵੋਟ ਬੈਂਕ ਇਕੱਠੀ ਕਰਨੀ, ਕਿਉਂਕਿ ਉਹਨਾਂ ਦੀ ਕੁੱਤੇ ਖਾਣੀ ਬਹੁਤ ਹੋਈ ਆ। ਇਹ ਡੇਰਾ ਬੜਾ ਕੁਝ ਕੰਟਰੋਲ ਕਰਦਾ ਹਰਿਆਣੇ ਦੇ ਵਿੱਚ ਤੇ ਪੰਜਾਬ ਦੇ ਮਾਲਵੇ ਏਰੀਏ 'ਚ। ਉਹ ਹਰਿਆਣੇ ਦੀ ਜਿਹੜੀ ਵੋਟ ਬੈਂਕ ਇਕੱਠੀ ਕਰਨ ਲਈ ਇਹ ਸੌਦੇ ਸਾਧ ਨੂੰ ਵਕਤ-ਵਕਤ ਤੇ ਜਿਹੜਾ ਵਾ ਉਹ ਪੈਰੋਲ ਦਿੰਦੇ ਰਿਹਾ। ਉਹ ਤੇ ਸਰਕਾਰ ਦਾ ਜਵਾਈ ਬਣ ਕੇ ਅੰਦਰ ਆਨੰਦ ਮਾਣ ਰਿਹਾ।
ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਜੇਕਰ ਗੱਲ ਕਰੀਏ ਤਾਂ ਸੌਧਾ ਸਾਧ ਨੂੰ ਲਗਾਤਾਰ ਗਿਆਰ੍ਹਵੀਂ ਵਾਰ ਪੈਰੋਲ ਜਿਹੜੀ ਦਿੱਤੀ ਗਈ ਹੈ, ਇਸ ਨੂੰ ਲੈ ਕੇ ਸਿੱਖਾਂ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਰੋਸ ਜਿਹੜਾ ਪਾਇਆ ਜਾ ਰਿਹਾ, ਕਿਉਂਕਿ ਲਗਾਤਾਰ ਸਿੱਖ ਜਿਹੜੇ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜਾ ਉਹ ਸਰਕਾਰਾਂ ਅੱਗੇ ਅਪੀਲ ਕਰ ਰਹੇ ਨੇ, ਪਰ ਕਿਸੇ ਵੀ ਸਰਕਾਰ ਤੇ ਇਸ ਦਾ ਕੋਈ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਇਸ ਚੀਜ਼ ਨੂੰ ਲੈ ਕੇ ਰੋਸ ਹੈ ਕਿ ਆਖਰ ਜੇ ਸੌਧਾ ਸਾਧ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾ ਸਕਦੀ ਹੈ ਤਾਂ ਆਖਰ ਬੰਦੀ ਸਿੰਘਾਂ ਦੀ ਰਿਹਾਈ ਤੇ ਹੁਣ ਤੱਕ ਜਿਹੜੀ ਆ ਉਹ ਵਿਚਾਰ ਚਰਚਾ ਕਿਉਂ ਨਹੀਂ ਕੀਤੀ ਗਈ, ਕਿਉਂ ਅਜੇ ਤੱਕ ਜਿਹੜੀ ਆ ਸਜ਼ਾ ਪੂਰੀ ਹੋਣ ਦੇ ਬਾਵਜੂਦ ਉਹਨਾਂ ਦੀ ਰਿਹਾਈ ਜਿਹੜੀ ਨਹੀਂ ਹੋਈ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਸਰਬਜੀਤ ਸਿੰਘ ਹੈਰੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਹੈਰੀ ਦੇ ਨਾਲ। ਹੈਰੀ ਜੀ, ਸੌਧਾ ਸਾਧ ਨੂੰ ਲਗਾਤਾਰ ਗਿਆਰ੍ਹਵੀਂ ਵਾਰ ਪੈਰੋਲ ਦਿੱਤੀ ਜਾ ਰਹੀ ਹੈ, ਪਰ ਅਜੇ ਤੱਕ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਕੋਈ ਵਿਚਾਰ ਚਰਚਾ ਸਰਕਾਰ ਵੱਲੋਂ ਨਹੀਂ ਹੋ ਰਹੀ, ਕੀ ਲੱਗਦਾ?
ਸਭ ਤੋਂ ਪਹਿਲਾਂ ਤੇ ਇਹ ਇਕੱਲਾ ਮਸਲਾ ਸਿੱਖਾਂ ਦਾ ਨਹੀਂ ਆ ਬੰਦੀ ਸਿੰਘਾਂ ਦੀ ਰਿਹਾਈ, ਕਿਉਂਕਿ ਪੂਰੇ ਭਾਰਤ ਦੇ ਵਿੱਚ ਜਿੱਥੇ ਸਾਡੇ ਬੰਦੀ ਸਿੰਘ ਕੈਦ ਦੇ ਵਿੱਚ ਜਿਹੜੇ ਸਜ਼ਾਵਾਂ ਭੁਗਤ ਚੁੱਕੇ ਆ, ਜਿਨ੍ਹਾਂ ਨੂੰ ਬਾਇੱਜ਼ਤ ਜਿਹੜਾ ਵਾ ਬਰੀ ਕਰ ਦੇਣਾ ਚਾਹੀਦਾ, ਉਹਨਾਂ ਨੂੰ ਜਿਹੜਾ ਵਾ ਆਪਣੇ ਘਰ ਮੋੜ ਦੇਣਾ ਚਾਹੀਦਾ, ਜਦ ਕਿ ਉਹਨਾਂ ਨੇ ਤੇਰੀਆਂ ਤੇਰੀਆਂ ਜਿਹੜੀਆਂ ਉਹ ਸਜ਼ਾਵਾਂ ਕੱਟ ਲਈਆਂ। ਉਸੇ ਤਰ੍ਹਾਂ ਹੀ ਪੂਰੇ ਭਾਰਤ 'ਚ ਜਿਹੜੇ ਚੰਗੇ ਬੁੱਧੀਜੀਵੀ ਆ, ਚੰਗੇ ਪੱਤਰਕਾਰ ਆ, ਚੰਗੇ ਸਮਾਜ ਲਈ ਲੜਨ ਵਾਲੇ ਲੋਕ ਆ, ਜਿਹੜੇ ਸਮਾਜ ਨੂੰ ਅਗਾਂਹ ਵਧੂ ਸੋਚ ਨਾਲ ਲੈ ਕੇ ਅੱਗੇ ਚੱਲਦੇ ਆ, ਉਹ ਲੋਕ ਅੱਜ ਜੇਲ੍ਹਾਂ 'ਚ ਡੱਕੇ ਗਏ ਆ। ਉਹਨਾਂ ਸਾਰਿਆਂ ਦਾ ਹੀ ਇਹ ਮੁੱਦਾ ਵਾ ਬੜੇ ਵੱਡੇ ਪੈਮਾਨੇ ਤੇ। ਅੱਜ ਰੋਸ ਵੱਡੀ ਪੱਧਰ ਤੇ ਪੂਰੇ ਭਾਰਤ ਦੇ ਵਿੱਚ ਆ, ਕਿਉਂਕਿ ਜਿੱਡਾ ਵੱਡਾ ਚੋਰ, ਜਿੱਡਾ ਵੱਡਾ ਬਲਾਤਕਾਰੀ, ਜਿੱਡਾ ਵੱਡਾ ਗੁੰਡਾ ਅੱਜ ਸਾਡੀ ਰਾਜ ਸੱਤਾ 'ਚ ਵੜਿਆ ਤੇ ਉਹ ਰਾਜ ਸੱਤਾ 'ਚ ਵੜ ਕੇ ਉਸ ਰਾਜ ਸੱਤਾ ਦਾ ਨਿੱਘ ਮਾਣ ਰਿਹਾ। ਉਹ ਬਲਾਤਕਾਰ ਕਰਕੇ, ਕਤਲ ਕਰਕੇ ਜੇਲ੍ਹ 'ਚ ਵੀ ਜਾਂਦਾ ਤੇ ਗਿਆਰ੍ਹਵੀਂ ਵਾਰੀ ਜਿਹੜਾ ਵਾ ਉਹ ਪੈਰੋਲ ਤੇ ਵੀ ਆਉਂਦਾ। ਇੱਕ ਪਾਸੇ ਸਾਡੇ ਉਹ ਬੰਦੀ ਸਿੰਘ ਹੈ ਜਿਨ੍ਹਾਂ ਦੀ ਧੀ ਦੇ ਵਿਆਹ ਦੇ ਉੱਤੇ ਜੇ ਉਹਨੂੰ ਪੈਰੋਲ ਮਿਲਦੀ ਹੈ ਤੇ ਉਹ ਸਿਰਫ ਕੁਛ ਘੰਟਿਆਂ ਦੀ, ਵੀ ਦੋ ਚਾਰ ਘੰਟਿਆਂ ਦੇ ਵਿੱਚ ਉਹਦੇ ਨਾਲ ਵੀ ਪੂਰਾ ਅਮਲਾ ਪ੍ਰਸ਼ਾਸਨ ਦਾ ਨਾਲ ਹੁੰਦਾ ਤੇ ਉਹ ਧੀ ਦੇ ਜਿਹੜੇ ਆਨੰਦ ਕਾਰਜ ਕਰਨ ਤੋਂ ਬਾਅਦ ਉਹਨੂੰ ਉਸੇ ਵੇਲੇ ਫੌਰੀ ਤੌਰ ਤੇ ਫੇਰ ਵਾਪਸ ਲੈ ਜਾਂਦਾ। ਪਰ ਇੱਥੇ ਸੋਚਣ ਵਾਲੀ ਗੱਲ ਹੈ ਵੀ ਸਾਡਾ ਜਿਹੜਾ ਕਾਨੂੰਨ ਆ ਉਹ ਕਿਹੋ ਜਿਹੇ ਮਾਪਦੰਡ ਤੇ ਚੱਲ ਰਿਹਾ। ਇਹ ਦੋਹਰਾ ਮਾਪਦੰਡ ਤੇ ਨਹੀਂ ਵਰਤ ਰਿਹਾ ਕਿਤੇ ਵੀ ਜਿਹੜੇ ਲੋਕ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਹੋਣ ਜਿਨ੍ਹਾਂ ਨੇ, ਉਹ ਲੋਕ ਅੱਜ ਜੇਲ੍ਹਾਂ ਦੀਆਂ ਡੱਕੇ ਨੇ, ਉਹ ਅੱਜ ਵੀ ਜੇਲ੍ਹ ਦੀ ਰੋਟੀ ਖਾਣ ਲਈ ਮਜਬੂਰ ਆ। ਤੇ ਉਹ ਸੌਦੇ ਸਾਧ ਵਰਗੇ, ਇਹ ਇਹਦੇ ਪਿੱਛੇ ਜਿਹੜੀ ਸਿਆਸਤ ਕੰਮ ਕਰ ਰਹੀ ਆ ਉਹ ਸਿਆਸਤ ਚੰਗੀ ਨਹੀਂ ਆ। ਉਹ ਨਾ ਤੇ ਸਿੱਖਾਂ ਲਈ ਚੰਗੀ ਆ, ਨਾ ਉਹ ਮੁਸਲਮਾਨਾਂ ਲਈ ਚੰਗੀ ਤੇ ਨਾ ਉਹ ਹਿੰਦੂਆਂ ਲਈ ਚੰਗੀ ਆ। ਉਹ ਪੂਰੇ ਭਾਰਤ ਲਈ ਜਿਹੜੀ ਆ ਬੜੀ ਘਾਤਕ ਸਿਆਸਤ ਕਰ ਰਹੇ ਆ।
ਬੰਦੀ ਸਿੰਘਾਂ ਤੋਂ ਆਖਰ ਇਹੋ ਜਿਹਾ ਕਿਹੜਾ ਖਤਰਾ ਜਿਹੜਾ ਸੌਦਾ ਸਾਧ ਤੋਂ ਨਹੀਂ, ਕਿਉਂਕਿ ਇਲਜ਼ਾਮ ਤਾਂ ਉਸ ਤੇ ਵੀ ਗੰਭੀਰ ਲੱਗੇ ਨੇ। ਫਿਰ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਉਹ ਪਿੱਛੇ ਰੱਖ ਕੇ ਵਾਰ-ਵਾਰ ਉਸ ਨੂੰ ਪੈਰੋਲ ਦਿੱਤੀ ਜਾਣੀ, ਜਾਣਬੁੱਝ ਕੇ ਸਿੱਖਾਂ ਤੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਜਾਪਦੀ ਹੈ।
ਬੰਦੀ ਸਿੰਘਾਂ ਤੋਂ ਉਹਨਾਂ ਨੂੰ ਪ੍ਰੋਬਲਮ ਇਹ ਆ ਵੀ ਜਦੋਂ ਬੰਦੀ ਸਿੰਘ ਬਾਹਰ ਆਉਣਗੇ ਤੇ ਸਾਡੀਆਂ ਕਰਤੂਤਾਂ ਨਸ਼ਰ ਕਰਨਗੇ, ਲੋਕਾਂ ਦੇ ਵਿੱਚ ਜਿਹੜਾ ਸਰਕਾਰ ਦਾ ਰੂਪ ਆ ਉਹ ਲੋਕਾਂ 'ਚ ਲੈ ਕੇ ਆਉਣਗੇ ਵੀ ਉਹਨਾਂ ਨਾਲ ਕਿੰਨਾ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਕਿਸ ਤਰ੍ਹਾਂ ਰੱਖਿਆ ਗਿਆ। ਅੱਧੇ ਤੋਂ ਜ਼ਿਆਦਾ ਬੰਦੀ ਸਿੰਘ ਤੇ ਅੱਧੇ ਤੋਂ ਜ਼ਿਆਦਾ ਵੱਧ ਜਿਹੜੇ ਬੁੱਧੀਜੀਵੀ ਉਹ ਜੇਲ੍ਹਾਂ 'ਚ ਹੀ ਮਰ ਖੱਪ ਗਏ ਆ, ਜਿਨ੍ਹਾਂ ਦੀਆਂ ਲਾਸ਼ਾਂ ਜਿਹੜੀਆਂ ਘਰਾਂ 'ਚ ਵਾਪਸ ਆਈਆਂ। ਅੱਜ ਇੱਕ ਪਾਸੇ ਉਹ ਸੱਚੇ ਸੌਦੇ ਦਾ ਡੇਰੇ ਦਾ ਜਿਹੜਾ ਝੂਠਾ ਸੌਦਾ ਕਰਦਾ, ਉਹਨੂੰ ਗਿਆਰ੍ਹਵੀਂ ਦੀ ਪੈਰੋਲ ਦੇਣਾ, ਕਿਹੋ ਜਿਹੀਆਂ ਪੈਰੋਲਾਂ ਦਿੱਤੀਆਂ ਗਈਆਂ, ਉਹਦੀ ਮਾਂ ਨਹੀਂ ਠੀਕ। ਅੱਜ ਤਿੰਨ ਵਾਰੀ ਤਾਂ ਪੈਰੋਲ ਇਹੀ ਮਿਲੀ ਆ ਵੀ ਉਹਦੀ ਮਾਂ ਨਹੀਂ ਠੀਕ, ਜਿਹਦੇ 'ਚ ਉਹਨੂੰ ਪੰਜਾਹ ਪੰਜਾਹ ਦਿਨ ਦੀ, ਸੱਠ ਸੱਠ ਦਿਨ ਦੀ ਪੈਰੋਲ ਦਿੱਤੀ ਗਈ। ਅੱਜ ਬੜੇ ਵੱਡੇ ਪੱਧਰ ਤੇ ਸਾਡੇ ਸੰਵਿਧਾਨ ਨਾਲ ਜਿਹੜਾ ਛੇੜਛਾੜ ਕੀਤੀ ਜਾ ਰਹੀ ਹੈ ਇਹ ਮੋਦੀ ਸਰਕਾਰ ਦੀ, ਕਿਉਂਕਿ ਹੁਣ ਵਿਧਾਨ ਸਭਾ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਆਉਣੀਆਂ, ਇਹ ਉਹਦਾ ਵੱਡਾ ਨਤੀਜਾ ਵਾ ਜਿਹੜਾ ਬਾਬੇ ਸਾਧ ਨੂੰ, ਜਿਹੜਾ ਬਾਬਾ ਨਹੀਂ ਕਹਿ ਸਕਦੇ, ਸੌਦੇ ਸਾਧ ਨੂੰ ਜਿਹੜਾ ਵਾ ਉਹ ਬਾਹਰ ਲੈ ਕੇ ਆ ਰਹੇ ਆ, ਕਿਉਂਕਿ ਉਹਨਾਂ ਨੇ ਆਪਣੀ ਵੋਟ ਬੈਂਕ ਇਕੱਠੀ ਕਰਨੀ, ਕਿਉਂਕਿ ਉਹਨਾਂ ਦੀ ਕੁੱਤੇ ਖਾਣੀ ਬਹੁਤ ਹੋਈ ਆ। ਤੁਸੀਂ ਫਟਾਂਗ ਵਾਲੇ ਜਿਹੜਾ ਕੇਸ ਵੇਖਿਆ ਹੋਣਾ ਹਰਿਆਣੇ ਦੇ ਵਿੱਚ ਦੀ ਜਿਹੜੀ ਖਿਡਾਰਨ ਸੀਗਾ, ਉਸ ਦੇ ਵਿਦੇਸ਼ ਦੇ ਵਿੱਚ ਉਹਦਾ ਕੀ ਹਾਲ ਕੀਤਾ ਗਿਆ। ਉਹਨਾਂ ਨੂੰ ਖਦਸ਼ਾ ਲੱਗ ਰਿਹਾ ਵੀ ਇਹ ਜਿਹੜੀ ਚੋਣ ਜਿਹੜੀ ਆ ਉਹ ਸਾਨੂੰ, ਕਿਉਂਕਿ ਉਹਦਾ ਡੇਰਾ ਜਿਹੜਾ ਵਾ, ਇਹ ਡੇਰਾ ਬੜਾ ਕੁਝ ਕੰਟਰੋਲ ਕਰਦਾ ਹਰਿਆਣੇ ਦੇ ਵਿੱਚ ਤੇ ਪੰਜਾਬ ਦੇ ਮਾਲਵੇ ਏਰੀਏ 'ਚ। ਉਹ ਹਰਿਆਣੇ ਦੀ ਜਿਹੜੀ ਵੋਟ ਬੈਂਕ ਇਕੱਠੀ ਕਰਨ ਲਈ ਇਹ ਸੌਦੇ ਸਾਧ ਨੂੰ ਵਕਤ-ਵਕਤ ਤੇ ਜਿਹੜਾ ਵਾ ਉਹ ਪੈਰੋਲ ਦਿੰਦੇ ਰਿਹਾ।
ਹੈਰੀ ਜੀ, ਤਿੰਨ ਸਾਲ ਜੇਲ੍ਹ 'ਚ ਹੋਏ ਗਏ ਨੂੰ ਹੋਏ ਨੇ ਔਰ ਗਿਆਰ੍ਹਵੀਂ ਵਾਰ ਪੈਰੋਲ ਆ, ਇੱਕੀ ਦਿਨ ਦੀ ਪੈਰੋਲ, ਕਦੀ ਇੱਕੀ ਦਿਨ ਦੀ, ਕਦੀ ਇਕੱਤੀ ਦਿਨ ਦੀ, ਚਾਲੀ ਦਿਨ, ਬਵੰਜਾ ਦਿਨ। ਆਖਰ ਉਹਦੀ ਸਜ਼ਾ ਕੀ ਹੈ? ਆਖਰ ਉਸ ਨੂੰ ਜਿਹੜੀ ਸਜ਼ਾ ਦਿੱਤੀ ਗਈ ਹੈ ਉਹ ਸਜ਼ਾ ਭੁਗਤ ਰਿਹਾ ਹੈ ਜਾਂ ਫਿਰ ਪੈਰੋਲ ਭੁਗਤਣ ਲਈ ਅੰਦਰ ਗਿਆ?
ਉਹ ਨਾ ਤੇ ਸਜ਼ਾ ਭੁਗਤਣ ਲਈ ਗਿਆ ਤੇ ਨਾ ਪੈਰੋਲ ਭੁਗਤਣ ਲਈ ਗਿਆ, ਉਹ ਤੇ ਸਰਕਾਰ ਦਾ ਜਵਾਈ ਬਣ ਕੇ ਅੰਦਰ ਆਨੰਦ ਮਾਣ ਰਿਹਾ। ਇਸ ਲਈ ਦੋ ਹਜ਼ਾਰ ਵੀਹ ਦੇ ਵਿੱਚ ਉਹਨੂੰ ਜਿਹੜੀ ਸਜ਼ਾ ਸੁਣਾਈ ਗਈ ਸੀ ਤੇ ਸਜ਼ਾ ਸੁਣਨ ਵੀ ਹੈਲੀਕਾਪਟਰ 'ਚ ਆਉਂਦਾ, ਤੇ ਹਨੀਪ੍ਰੀਤ ਦੇ ਨਾਲ ਹੁੰਦਾ, ਜਿਸ ਤੇ ਬਾਅਦ ਚੋਂ ਬੜੇ ਵੱਡੇ ਵੱਡੇ ਇਲਜ਼ਾਮ ਵੀ ਲੱਗੇ। ਇਸ ਤੋਂ ਪਹਿਲਾਂ ਵੀ ਜਿਹੜੇ ਇਲਜ਼ਾਮ ਉਹਦੇ ਤੇ ਲੱਗੇ ਉਹ ਬੜੇ ਘਾਤਕ ਆ ਵੀ ਧੀਆਂ ਨਾਲ ਜਿਹੜਾ ਸ਼ੋਸ਼ਣ ਕੀਤਾ ਗਿਆ, ਬਲਾਤਕਾਰ ਕੀਤੇ ਗਏ, ਜਿਹੜੇ ਨੌਜਵਾਨ ਉਹਦੇ ਕੋਲ ਡੇਰੇ ਜਾਂਦੇ ਸੀਗੇ ਉਹਨਾਂ ਨੂੰ ਜਿਹੜਾ ਨਪੁੰਸਕ ਬਣਾਇਆ ਗਿਆ, ਪੱਤਰਕਾਰਾਂ ਦੇ ਕਤਲ ਕੀਤੇ ਗਏ। ਸਰਵਣ ਜੀ, ਤੁਸੀਂ ਵੀ ਪੱਤਰਕਾਰ ਹੋ, ਸੱਚਾਈ ਨੂੰ ਅੱਗੇ ਲਿਆਉਣਾ ਤੁਹਾਡਾ ਪਹਿਲਾ ਫਰਜ਼ ਆ। ਜੇ ਪੱਤਰਕਾਰ ਹੀ ਆਪਣੀ ਡਿਊਟੀ ਤੋਂ ਕਾਨੀ ਕਰ ਜੇ ਤੇ ਫਿਰ ਇਸ ਸਮਾਜ ਨੂੰ ਕੋਈ ਬਚਾ ਨਹੀਂ ਸਕਦਾ। ਉਸ ਸਮਾਜ ਨੂੰ ਬਚਾਉਣ ਲਈ ਉਸ ਨੇ ਇਸ ਦੇ ਜਿਹੜੇ ਬੜੇ ਇਹੋ ਜਿਹੇ ਕਾਰ ਕਾਰਨਾਮੇ ਨਸ਼ਰ ਕੀਤੇ ਸੀ ਜਿਸ 'ਚ ਸਿੱਧੇ ਤੌਰ ਤੇ ਫਸਦਾ ਸੀ, ਉਹ ਪੱਤਰਕਾਰ ਨੂੰ ਮਰਵਾ ਦਿੱਤਾ। ਇਹ ਤਲਵਾਰ ਕਿਤੇ ਨਾ ਕਿਤੇ ਪੂਰੇ ਸਮਾਜ ਦੇ ਪੱਤਰਕਾਰ ਭਾਈਚਾਰੇ ਤੇ ਵੀ ਲਟਕ ਰਹੀ ਹੈ ਤੇ ਪ੍ਰਸ਼ਾਸਨ ਤੇ ਵੀ ਲਟਕ ਰਹੀ ਹੈ। ਪਰ ਜਿਹੜੀ ਸਰਕਾਰ ਆ, ਸਰਕਾਰ ਨਹੀਂ ਚਾਹੁੰਦੀ ਕਿ ਅਸੀਂ ਆਪਣਾ ਵੋਟ ਬੈਂਕ ਵੋਟ ਬੈਂਕ ਘਟਾ ਕੇ ਜਿਹੜਾ ਵੇਖੀਏ, ਉਹ ਤੇ ਇਹਨੂੰ ਸੁੱਖ ਸਹੂਲਤਾਂ ਦੇ ਕੇ ਪਾਲ ਰਹੇ ਆ। ਇੱਕ ਜਿਵੇਂ ਅਸੀਂ ਪਾਲਦੇ ਨਾ, ਅਸੀਂ ਜਿਵੇਂ ਪੂਲਾ, ਪੰਜਾਬ ਦਾ ਇੱਕ ਪੂਲਾ ਆ ਜਿਹਨੇ ਸਰਕਾਰ ਨਾਲ ਰਲ ਕੇ ਜਿਹੜੀਆਂ ਟੋਟੀਆਂ ਕੀਤੀਆਂ, ਟੋਟੀਆਂ ਕਰਕੇ ਜਿਹੜਾ ਜੇਲ੍ਹ 'ਚ ਵੀ ਗਿਆ, ਜੇਲ੍ਹ 'ਚ ਵੀ ਉਹ ਆਨੰਦ ਮਾਣਦਾ ਰਿਹਾ ਤੇ ਜੇਲ੍ਹ 'ਚ ਉਸਦਾ ਜਿਹੜਾ ਕਤਲ ਕੀਤਾ ਗਿਆ। ਇਸੇ ਤਰ੍ਹਾਂ ਜਿਹੜਾ ਦੂਜਾ ਰੂਪ, ਦੂਜਾ ਵਰਜਨ, ਜਿਹੜਾ ਸੈਕਿੰਡ ਵਰਜਨ ਆ, ਉਹ ਸੌਦਾ ਸਾਧ ਦੇ ਰੂਪ 'ਚ ਜਿਹੜਾ ਵਾ ਸਰਕਾਰ ਨੇ ਪੈਦਾ ਕੀਤਾ, ਜਿਹੜਾ ਲੋਕਾਂ ਨੂੰ ਮਾਰ ਰਿਹਾ ਤੇ ਲੋਕਾਂ ਨੂੰ ਨਪੁੰਸਕ ਕਰ ਰਿਹਾ। ਕਿ ਵੀ ਉਦੋਂ ਪੂਲੇ ਵਾਲੀ ਲੜਾਈ ਹੋਰ ਸੀ, ਉਹ ਕਤਲ ਕਰ ਦਿੰਦਾ ਸੀ ਉਹਨਾਂ ਦਾ ਜਿਹੜਾ ਵਾ ਉਹ ਜਿਸਮ ਨੋਚ-ਨੋਚ ਕੇ ਖਾ ਜਾਂਦਾ ਸੀ, ਲੋਕਾਂ ਦੇ ਘਰਾਂ ਨੂੰ ਅੱਗ ਲਾ ਦਿੰਦਾ ਸੀ, ਬੱਚੇ ਛੋਟੇ-ਛੋਟੇ ਜਿਹੜੇ ਲੱਤਾਂ ਦੇ ਉੱਤੇ ਰੱਖ ਕੇ ਲੱਤਾਂ ਨਾਲ ਪਾੜ ਦਿੰਦਾ ਸੀਗਾ। ਪਰ ਇਹ ਇਹਨੇ ਇੱਕ ਮਿੱਠੇ ਜ਼ਹਿਰ ਦੇ ਰੂਪ 'ਚ ਲੋਕਾਂ ਨੂੰ ਮਾਰਨਾ ਸ਼ੁਰੂ ਕੀਤਾ। ਇਹ ਸੌਦਾ ਸਾਧ ਵੀ ਜਿਹੜਾ ਵਾ ਉਹ ਪੂਲੇ ਵਾਂਗੂ ਦੂਜਾ ਵਰਜਨ ਆ ਉਹਦਾ।
ਕੇਂਦਰ ਸਰਕਾਰ ਲਗਾਤਾਰ ਪੈਰੋਲ ਦੇ ਰਹੀ ਹੈ, ਸਟੇਟ ਸਰਕਾਰ ਐਸਜੀਪੀਸੀ ਵੱਲੋਂ ਜਿਹੜੀ ਹੈ ਹਾਈ ਕੋਰਟ ਦੇ ਵਿੱਚ ਰਿਟ ਵੀ ਪਾਈ ਗਈ ਹੈ ਕਿ ਪੈਰੋਲ ਜਿਹੜੀ ਇਸ ਨੂੰ ਨਾ ਦਿੱਤੀ ਜਾਵੇ। ਆਖਰ ਇਹ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਕੇ ਵਾਰ-ਵਾਰ ਉਸ ਨੂੰ ਪੈਰੋਲ ਦੇਣਾ, ਫਿਰ ਉਸ ਨੂੰ ਕਿਤੇ ਨਾ ਕਿਤੇ ਹੌਸਲਾ ਅਫਜ਼ਾਈ ਵੀ ਨਹੀਂ ਮਿਲਦੀ ਹੋਏਗੀ ਕਿ ਆਖਰ ਜੇ ਉਹਨੇ ਜਿਹੜੇ ਗੁਨਾਹ ਕੀਤੇ ਵੀ ਨੇ ਉਹ ਕਾਹਦੇ ਗੁਨਾਹ ਨੇ, ਜਦੋਂ ਜ਼ਿਆਦਾ ਸਮਾਂ ਤਾਂ ਉਹ ਜੇਲ੍ਹ ਤੋਂ ਬਾਹਰ ਹੀ ਰਹਿ ਚੁੱਕਿਆ, ਹਰ ਇੱਕ ਤਰ੍ਹਾਂ ਦੀ ਐਸ਼ ਇੱਥੇ ਆ ਕੇ ਮਾਣਦਾ। ਹੁਣ ਜਿਹੜਾ ਗੁਜਰਾਤ ਦੇ ਵਿੱਚ ਉਸ ਦੇ ਵੱਲੋਂ ਆਸ਼ਰਮ ਆਸ਼ਰਮ ਦੇ ਵਿੱਚ ਰਿਹਾ ਜਾਣਾ, ਉੱਥੇ ਉਹਨੇ ਰਹਿਣਾ, ਫਿਰ ਉਸ ਤੋਂ ਬਾਅਦ ਜਿਹੜੀਆਂ ਸਾਰੀਆਂ ਸੁੱਖ ਸਹੂਲਤਾਂ ਉੱਥੇ ਉਹਨੂੰ ਮਿਲਣੀਆਂ। ਜੇਲ੍ਹ ਦੀ ਸਜ਼ਾ ਕਿਤੇ ਨਾ ਕਿਤੇ ਕਿਤੇ ਉਹ ਲੱਗ ਰਹੀ ਹੈ ਵੀ ਉਹ ਕੋਈ ਸਜ਼ਾ ਭੁਗਤਣ ਗਿਆ ਅੰਦਰ।
ਮੇਰੀ ਗੱਲ ਸੁਣੋ, ਜੇਲ੍ਹ ਜਿਹੜੀ ਆ ਉਹ ਲੋਕਾਂ ਦੇ ਜਿਹੜੇ ਹੱਡ ਗਲਾ ਦਿੰਦੀ ਅੰਦਰ। ਤੁਸੀਂ ਜਦੋਂ ਜੇਲ੍ਹ 'ਚ ਬੰਦਾ ਜਾਂਦਾ, ਉਹ ਤੁਸੀਂ ਵੇਖਣਾ ਵੀ ਉਹ ਵਿਚਾਰਾ ਮਰਿਆ ਜਿਹਾ ਹੋ ਕੇ ਬਾਹਰ ਆਉਂਦਾ, ਪਰ ਸੌਦਾ ਸਾਧ ਦਿਨੋਂ ਦਿਨ ਨਿਖਰ ਕੇ ਆਉਂਦਾ। ਜਦੋਂ ਹੀ ਪੈਰੋਲ ਤੇ ਆਉਂਦਾ ਦੀ ਵੱਖਰਾ ਹੀ ਇੱਕ ਵਰਜਨ ਉਹਦਾ ਆਇਆ ਹੁੰਦਾ। ਪਰ ਐਸਜੀਪੀਸੀ ਜਿਹੜੀ ਐਸਜੀਪੀਸੀ ਨੇ ਵੱਡਾ ਬਾਦਲ ਸਰਕਾਰ ਵੇਲੇ ਇਹਨੂੰ ਮਾਫੀ ਦਿੱਤੀ ਸੀਗੀ, ਉਹ ਵੀ ਕਿਤੇ ਨਾ ਕਿਤੇ ਕਾਊਂਟ ਕੀਤੀ ਜਾਣੀ ਚਾਹੀਦੀ ਹੈ, ਕਿਉਂ ਵੀ ਇਸ ਵੇਲੇ ਐਸਜੀਪੀਸੀ 'ਚ ਬਹੁਤ ਵੱਡੀਆਂ ਖਾਮੀਆਂ, ਜਿਹੜੀਆਂ ਖਾਮੀਆਂ ਲੋਕਾਂ 'ਚ ਲਿਆਉਣੀਆਂ ਬੜੀਆਂ ਜ਼ਰੂਰੀ ਆ, ਕਿਉਂ ਵੀ ਐਸਜੀਪੀਸੀ ਵੀ ਕਿਤੇ ਨਾ ਕਿਤੇ ਨਿੱਕਰਾਂ ਵਾਲਿਆਂ ਦੇ, ਆਰਐਸਐਸ ਦੇ ਹੱਥ ਕੱਟ ਇਸ਼ਾਰਿਆਂ ਦੇ ਉੱਤੇ ਹੱਥ ਕਟੂਆ ਬਣੀ ਆ ਤੇ ਲੋਕਾਂ ਦਾ ਜਿਹੜਾ ਉਹ ਘਾਣ ਕਰ ਰਹੀ ਆ, ਸਿੱਖੀ ਦਾ ਘਾਣ ਕਰ ਰਹੀ ਆ, ਸਿੱਖੀ ਨੌਜਵਾਨਾਂ ਦਾ ਘਾਣ ਕਰ ਰਹੀ ਆ। ਐਸਜੀਪੀਸੀ ਵੱਲੋਂ ਭਾਵੇਂ ਜਿੰਨੀਆਂ ਮਰਜ਼ੀ ਚਿੱਠੀਆਂ ਲਿਖ ਦਿੱਤੀਆਂ ਜਾਣ, ਪਰ ਜਦੋਂ ਤੱਕ ਐਸਜੀਪੀਸੀ ਵੱਲੋਂ ਫਤਵੇ ਜਾਰੀ ਨਹੀਂ ਕੀਤੇ ਜਾਂਦੇ, ਉਦੋਂ ਤੱਕ ਇਹ ਜਿਹੜਾ ਬਾਬਾ ਬਣਾਇਆ ਗਿਆ ਉਹ ਜਿਹੜਾ ਵਾ ਉਹ ਪੈਰੋਲ ਤੇ ਆਉਂਦਾ ਰਹੂਗਾ ਤੇ ਪੈਰੋਲ ਤੇ ਆਣ ਕੇ ਸਾਡੇ ਵਰਗੇ ਜਿਹੜੇ ਸਾਡੇ ਯੋਧੇ ਆ, ਜਿਹੜੇ ਨਜਾਇਜ਼ ਸਜ਼ਾਵਾਂ ਭੁਗਤ ਰਹੇ, ਉਹਨਾਂ ਨੂੰ ਚਿੜਾਉਂਦਾ ਰਹੂਗਾ ਤੇ ਉਹਨਾਂ ਦਾ ਮਜ਼ਾਕ ਉਡਾਉਂਦਾ ਰਹੂਗਾ।
ਹੈਰੀ ਜੀ, ਇੱਕ ਸਵਾਲ ਹੋਰ ਹੈ ਲਾਸਟ ਦੇ ਵਿੱਚ ਕਿ ਆਖਰ ਜਦੋਂ ਕਹਿੰਦੇ ਆ ਕਿ ਅਕਾਲ ਤਖਤ ਸਾਹਿਬ ਤੋਂ ਉਸ ਨੂੰ ਮਾਫੀ ਜਿਹੜੀ ਦਿੱਤੀ ਗਈ, ਸੁਖਬੀਰ ਸਿੰਘ ਬਾਦਲ ਦਾ ਨਾਮ ਹੁਣ ਤਾਂ ਸ਼ਰੇਆਮ ਗਵਾਹ ਨਸ਼ਰ ਕਰਤਾ ਕਿ ਕੋਠੀ ਦੇ ਵਿੱਚ ਬਹਿ ਕੇ ਕਿਸ ਤਰ੍ਹਾਂ ਦੇ ਨਾਲ ਚਿੱਠੀ ਹਿੰਦੀ ਤੋਂ ਪੰਜਾਬੀ ਵਿੱਚ ਲਿਖ ਕੇ ਮਾਫੀ ਦਿੱਤੀ ਗਈ, ਤੇ ਅੱਜ ਉਹੀ ਸ਼੍ਰੋਮਣੀ ਕਮੇਟੀ ਕਹਿੰਦੀ ਹੈ ਕਿ ਪੈਰੋਲ ਤੇ ਬਾਹਰ ਕਿਉਂ ਆ ਰਿਹਾ? ਕਿਸੇ ਨਾ ਕਿਸੇ ਨਾ ਕਿਤੇ ਜਿਹੜੀ ਹੈ ਉਹ ਮਿਲੀ ਭੁਗਤ ਵੀ ਸਾਹਮਣੇ ਆਈ। ਪਰ ਹੁਣ ਮਤਲਬ ਕਿ ਇਹ ਲੱਗਦਾ ਨਹੀਂ ਕਿ ਦੋਹਰਾ ਚਿਹਰਾ ਜਿਹੜਾ ਕਿਤੇ ਨਾ ਕਿਤੇ ਅਪਣਾਇਆ ਜਾ ਰਿਹਾ, ਜਾਂ ਕਿਉਂਕਿ ਅਫਸੋਸ ਤੇ ਕੀਤਾ ਜਾ ਰਿਹਾ ਉਹਦੀ ਪੈਰੋਲ ਤੇ, ਪਰ ਕਿਤੇ ਨਾ ਕਿਤੇ ਵਿੱਚ ਸ਼ਮੂਲੀਅਤ ਵੀ ਕਿਤੇ ਰਹੀ ਹੈ, ਚਾਹੇ ਆਪਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਉਸ ਵੇਲੇ ਦੀ ਕਹਿ ਲਈਏ ਜਾਂ ਸੁਖਬੀਰ ਸਿੰਘ ਬਾਦਲ ਦੀ ਕਹਿ ਲਈਏ, ਜੋ ਗੱਲਾਂ ਸਾਹਮਣੇ ਆ ਰਹੀਆਂ।
ਦੇਖੋ ਜੀ, ਡੇ ਪਹਿਲਾਂ ਆਪਾਂ ਡੇਰਾਵਾਦ ਤੇ ਗੱਲ ਕਰਦੇ ਹਾਂ। ਜੇ ਐਸਜੀਪੀਸੀ ਦਾ ਇਸ ਗੱਲ ਵੱਲ ਧਿਆਨ ਹੁੰਦਾ ਇਹਨਾਂ ਚੀਜ਼ਾਂ ਵੱਲ, ਤੇ ਪੰਜਾਬ 'ਚ ਡੇਰਾਵਾਦ ਨਾ ਫੈਲਦਾ। ਡੇਰਾਵਾਦ ਸਰਕਾਰ ਨੂੰ ਪ੍ਰੋਟੈਕਟ ਕਰਨ ਵਾਸਤੇ ਖੋਲ੍ਹਿਆ ਗਿਆ ਸੀਗਾ। ਇਹ ਅੰਗਰੇਜ਼ਾਂ ਦਾ ਹਟਕਟੂਆ ਸੀਗਾ। ਡੇਰਾਵਾਦ ਅੰਗਰੇਜ਼ਾਂ ਨੇ ਫੈਲਾਇਆ, ਪਰ ਉਸ ਤੋਂ ਬਾਅਦ ਇਹ ਜਿਹੜੀ ਸਰਮੌਰ ਜਥੇਬੰਦੀ ਸੀ ਐਸਜੀਪੀਸੀ, ਇਸ ਇਸ ਨੇ ਪੂਰੇ ਹੱਕ ਹਕੂਕਾਂ ਨਾਲ ਡੇਰਾਵਾਦ ਦਾ ਕੰਮ ਕੀਤਾ। ਜਿੱਥੇ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਮਿਲਦੀ ਆ ਅਕਾਲ ਤਖਤ ਸਾਹਿਬ ਤੋਂ ਤੇ ਉਹ ਕੋੜੇ ਖਾਂਦਾ, ਮਤਲਬ ਉਸ ਵੇਲੇ ਦਾ ਬਾਦਸ਼ਾਹ, ਉਸ ਵੇਲੇ ਦਾ ਮਹਾਰਾਜਾ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਜਿਹੜਾ ਵਾ ਉਹ ਆਣ ਕੇ ਉੱਥੇ ਕੋੜੇ ਖਾਂਦਾ ਤੇ ਉਹ ਫਿਰ ਉਸ ਅਕਾਲ ਪੁਰਖ ਦਾ ਜਿਹੜਾ ਧੰਨਵਾਦ ਕਰਦਾ। ਅੱਜ ਕੀ ਕੀਤਾ ਜਾਂਦਾ ਵੀ ਪਰਸੋਂ ਚੌਥ ਦਾ ਬਿਆਨ, ਪੰਜ ਛੇ ਦਿਨ ਦਾ ਬਿਆਨ ਆ ਵੀ ਸਾਰੀਆਂ ਗਲਤੀਆਂ ਬਾਦਲ ਸਾਹਿਬ ਕਹਿੰਦੇ ਮੇਰੀ ਝੋਲੀ ਪਾ ਦਿਓ, ਤੇ ਝੋਲੀ ਪਾ ਕੇ ਆਣ ਕੇ ਕੀ ਸੇਵਾ ਲੱਗਦੀ ਉਹਨਾਂ ਦੀ ਵੀ ਜੋੜੇ ਪਾਲਿਸ਼ ਕਰ ਦਿਓ। ਤੇ ਜੋੜੇ ਵੀ ਕਿਹੜੇ ਪਾਲਿਸ਼ ਕਰਨੇ ਆ? ਤੁਸੀਂ ਚਮੜੇ ਦਾ ਜੋੜਾ ਪਾਲਿਸ਼ ਨਹੀਂ ਕਰਨਾ, ਤੁਸੀਂ ਸਪੋਰਟਸ ਸ਼ੂ ਪਾਲਿਸ਼ ਕਰਨੇ ਆ। ਜਿਹੜੇ ਵਿਚਾਰੇ ਮਹਿੰਗੇ ਤੋਂ ਮਹਿੰਗੇ ਸਪੋਰਟਸ ਸ਼ੂ ਲਿਆਉਂਦੇ ਆ ਤੇ ਉਹਨਾਂ ਨੂੰ ਪਾਲਿਸ਼ ਮਾਰ ਕੇ ਬਾਦਲ ਸਾਹਿਬ ਜਿਹੜਾ ਵਾ ਜਲੂਸ ਹੀ ਕੱਢ ਦਿੰਦੇ ਆ। ਬਾਕੀ ਐਸਜੀਪੀਸੀ ਦਾ ਰੋਲ ਹੈ ਇਸ ਵੇਲੇ, ਉਹ ਸਾਡੇ ਕੌਮ, ਸਾਡੇ ਧਰਮ, ਸਾਡੇ ਪੰਥ ਦੇ ਵੱਲ ਨਹੀਂ ਹੈਗਾ, ਉਹ ਡੇਰਾ ਵੱਲ ਦੇ ਵੱਲ ਆ। ਧਰਮ ਜਿਹੜਾ ਵਾ ਉਹ ਕਿਸੇ ਨੂੰ ਵੈਰ ਕਰਨਾ ਨਹੀਂ ਸਿਖਾਉਂਦਾ, ਧਰਮ ਸ਼ਾਂਤੀ ਲਈ ਹੁੰਦਾ, ਪੰਥ ਸ਼ਾਂਤੀ ਲਈ ਹੁੰਦਾ। ਪਰ ਕਿਤੇ ਨਾ ਕਿਤੇ ਜਿਹੜਾ ਐਸਜੀਪੀਸੀ ਆ ਉਹ ਨਾਲ ਮਿਲ ਕੇ ਦੋਹਰੀ ਰਣਨੀਤੀ ਖੇਡ ਰਿਹਾ। ਜਦੋਂ ਕਿ ਜਿਹੜੀ ਚੀਜ਼ ਦਾ ਪਲੜਾ ਭਾਰੀ ਹੁੰਦਾ, ਐਸਜੀਪੀਸੀ ਉਸ ਦੀ ਗੋਦੀ 'ਚ ਬੈਠਾ ਹੁੰਦਾ। ਇਸ ਵੇਲੇ ਸਾਡੀ ਜਿਹੜੀ ਐਸਜੀਪੀਸੀ ਦੀ ਮਰਿਆਦਾ ਉਹ ਸਾਰਿਆਂ ਨੂੰ ਪਤਾ ਵੀ ਕਿੱਥੇ ਰਹਿ ਗਈ, ਕਿੱਥੇ ਖਤਮ ਹੋ ਗਈ। ਇਸ ਵੇਲੇ ਜਿਹੜਾ ਵਾ ਪੈਰੋਲ ਤੇ ਆਉਣਾ, ਇਸ ਵੇਲੇ ਵਿਖਾਵਾ ਕਰਨਾ ਵੀ ਇਹ ਬੜਾ ਗਲਤ ਹੋ ਰਿਹਾ। ਜਦੋਂ ਇਹ ਚੀਜ਼ਾਂ ਹੋ ਰਹੀਆਂ ਸੀਗੀਆਂ, ਜਦੋਂ ਇਹ ਸੌਧਾ ਸਾਧ ਪੈਦਾ ਹੋਇਆ ਸੀਗਾ, ਜਦੋਂ ਇਹ ਸੌਧਾ ਸਾਧ ਤੋਂ ਬਾਦਲ ਜਾ ਕੇ ਮਾਫੀ ਮੰਗਦਾ, ਉਸ ਵੇਲੇ ਐਸਜੀਪੀਸੀ ਕਿੱਥੇ ਸੁੱਤੀ ਸੀ? ਉਦੋਂ ਤੇ ਬਾਦਲ ਦੀ ਝੋਲੀ 'ਚ ਬੈਠੀ ਸੀ, ਉਦੋਂ ਪ੍ਰਧਾਨਗੀਆਂ ਜਿਹੜੀਆਂ ਲਿਫਾਫਿਆਂ 'ਚੋਂ ਨਿਕਲਦੀਆਂ ਸੀ। ਅੱਜ ਮਾੜਾ ਜਿਹਾ ਸੇਕ ਬਾਦਲ ਨੂੰ ਵੀ ਲੱਗਾ ਤੇ ਉਹਦੇ ਨਾਲ ਐਸਜੀਪੀਸੀ ਨੂੰ ਜਦੋਂ ਸੇਕ ਲੱਗਾ ਹੁਣ ਆਪਣੀ ਪਿੱਠ ਬਚਾਉਣ ਵਾਸਤੇ ਤੇ ਇਹੋ ਜਿਹੇ ਬਿਆਨ ਦੇ ਰਹੀ ਆ, ਇਹਦਾ ਮਤਲਬ ਹੈ ਉਹ ਬਾਦਲ ਨੂੰ ਹਾਲੇ ਵੀ ਬਚਾ ਰਹੀ ਆ।
ਬਹੁਤ ਬਹੁਤ ਧੰਨਵਾਦ ਸਰਬਜੀਤ ਸਿੰਘ ਹੈਰੀ ਜੀ। ਸਿੰਘ ਸਰਬਜੀਤ ਸਿੰਘ ਹੈਰੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਇਹ ਤਾਂ ਸਿਰਫ ਹਜੇ ਇਹ ਇੱਕ ਆਗੂ ਨੇ ਜਿਨ੍ਹਾਂ ਦੀ ਜ਼ਬਾਨ ਦੇ ਉੱਤੇ ਨਾਮ ਹੈ ਕਿ ਆਖਰ ਕਿਉਂ ਵਾਰ-ਵਾਰ ਸੌਧਾ ਸਾਧ ਨੂੰ ਜਿਹੜੀ ਆ ਪੈਰੋਲ ਦਿੱਤੀ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਵੇਖਿਆ ਜਾਵੇ ਤਾਂ ਸਮੁੱਚੀ ਸਿੱਖ ਸੰਗਤ ਦੇ ਅੰਦਰ ਇਸ ਚੀਜ਼ ਨੂੰ ਲੈ ਕੇ ਰੋਸ ਹੈ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਤਾਂ ਕੋਈ ਵੀ ਉਪਰਾਲੇ ਨਹੀਂ ਕੀਤੇ ਜਾ ਰਹੇ। ਵਕੀਲ ਕਰ ਲੈ ਵਕੀਲ ਕਰ ਲਏ ਗਏ ਨੇ, ਅਦਾਲਤਾਂ ਵਿੱਚ ਕੇਸ ਜਿਹੜੇ ਆ ਉਹ ਖਾਨਾ ਪੂਰਤੀ ਦੇ ਨਾਮ ਤੇ ਲੜੇ ਜਾ ਰਹੇ ਆ, ਪਰ ਸੌਧਾ ਸਾਧ ਲਗਾਤਾਰ ਜਿਹੜਾ ਬਾਹਰ ਆ ਕੇ ਵਾਰ-ਵਾਰ ਪੈਰੋਲ ਦੇ ਨਾਮ ਤੇ ਜਿਹੜਾ ਆਨੰਦ ਜਿਹੜਾ ਉਹ ਮਾਣ ਰਿਹਾ। ਔਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਲਗਾਤਾਰ ਬੰਦੀ ਸਿੰਘ ਜਿਹੜੇ ਜੇਕਰ ਪੈਰੋਲ ਮਿਲਦੀ ਵੀ ਹੈ ਤਾਂ ਪੂਰਾ ਅਮਲਾ, ਜਿਵੇਂ ਸਰਬਜੀਤ ਸਿੰਘ ਹੈਰੀ ਨੇ ਜ਼ਿਕਰ ਕੀਤਾ ਕਿ ਪੂਰਾ ਅਮਲਾ ਜਿਹੜਾ ਉਹ ਨਾਲ ਆਉਂਦਾ ਔਰ ਪੂਰੀ ਸੁਰੱਖਿਆ ਜਿਹੜੀ ਆ ਹੁੰਦੀ ਹੈ ਕਿ ਕਿਤੇ ਇੱਧਰ ਉੱਧਰ ਨਾ ਹੋ ਜਾਣ, ਪਰ ਸੌਧਾ ਸਾਧ ਲਈ ਅਜਿਹਾ ਕੋਈ ਵੀ ਨਹੀਂ। ਹੁਣ ਗਿਆਰ੍ਹਵੀਂ ਵਾਰ ਪੈਰੋਲ ਮਿਲੀ ਆ, ਸੰਗਤਾਂ ਦੇ ਮਨਾਂ ਦੇ ਵਿੱਚ ਰੋਸ ਆ।